ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਹੜ੍ਹਾਂ ਦੀ, ਕਿਉਂਕਿ ਹੜ੍ਹਾਂ ਨੇ ਕਿਸ ਤਰੀਕੇ ਨਾਲ ਪੰਜਾਬ 'ਚ ਵੱਡੇ ਪੱਧਰ ਤੇ ਤਬਾਹੀ ਮਚਾਈ ਸੀ। ਇਹਨਾਂ ਹੜ੍ਹਾਂ ਕਰਕੇ ਪੰਜਾਬ ਦੇ ਤਕਰੀਬਨ 2500 ਪਿੰਡ ਇਸ ਦੀ ਚਪੇਟ 'ਚ ਆਏ ਸੀ। ਮਾਲੀ ਨੁਕਸਾਨ ਦੇ ਨਾਲ ਵੱਡੇ ਪੱਧਰ ਤੇ ਜਾਨੀ ਨੁਕਸਾਨ ਵੀ ਹੋਇਆ ਸੀ। 60 ਲੋਕਾਂ ਦੀ ਮੌਤ ਹੋ ਗਈ ਸੀ ਤੇ ਜੋ ਮਾਲੀ ਨੁਕਸਾਨ ਹੈ ਉਸ ਦਾ ਕੋਈ ਹਿਸਾਬ ਹੀ ਨਹੀਂ ਹੈ, ਕਿਉਂਕਿ ਵੱਡੇ ਪੱਧਰ ਤੇ ਲੋਕਾਂ ਦਾ ਨੁਕਸਾਨ ਵੀ ਹੋਇਆ ਸੀ। ਤੇ ਹੁਣ ਹੜ੍ਹਾਂ ਦੇ ਕਰਕੇ ਪੰਜਾਬ 'ਚ ਜ਼ਮੀਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਇੱਕ ਡੇਟਾ ਇਹ ਸ਼ੋਅ ਕਰ ਰਿਹਾ ਹੈ, ਦਰਿਆਵਾਂ 'ਚ 5000 ਏਕੜ ਜ਼ਮੀਨ ਸਮਾ ਚੁੱਕੀ ਹੈ। ਹਜ਼ਾਰਾਂ ਕਿਸਾਨਾਂ ਦੀ ਜ਼ਮੀਨ ਦਾ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਵਿਸ਼ੇਸ਼ ਗਿਰਦਾਵਰੀ ਦੌਰਾਨ ਜ਼ਮੀਨਾਂ ਦੇ ਨੁਕਸਾਨ ਦਾ ਇੱਕ ਖੁਲਾਸਾ ਕੀਤਾ ਗਿਆ ਹੈ। ਦੱਸ ਕਿ 1988 ਤੋਂ ਬਾਅਦ ਪਹਿਲੀ ਵਾਰ ਇੰਨੇ ਵੱਡੇ ਪੱਧਰ ਤੇ ਨੁਕਸਾਨ ਪੰਜਾਬ ਨੂੰ ਝੱਲਣਾ ਪਿਆ ਹੈ ਤੇ ਅੰਮ੍ਰਿਤਸਰ 'ਚ ਸਭ ਤੋਂ ਵੱਧ 1515 ਏਕੜ ਜ਼ਮੀਨ ਰੁੜੀ ਹੈ। ਇਹ ਡੇਟਾ ਇਸ ਗੱਲ ਦਾ ਜ਼ਿਕਰ ਕਰ ਰਿਹਾ ਤੇ ਦਰਿਆਵਾਂ 'ਚ ਕਿਸਾਨਾਂ ਦੀ ਜ਼ਮੀਨ ਵੱਡੇ ਪੱਧਰ ਤੇ ਸਮਾ ਗਈ ਹੈ। ਦੱਸਾਂਗੇ ਕਿ ਕਿਹਨਾਂ ਕਿਹਨਾਂ ਥਾਵਾਂ ਤੇ ਕਿੰਨੀ ਕਿੰਨੀ ਏਕੜ ਜੋ ਜ਼ਮੀਨ ਹੈ ਦਰਿਆਵਾਂ 'ਚ ਹੀ ਸਮਾ ਗਈ ਹੈ, ਕਿਉਂਕਿ ਹੜ੍ਹਾਂ ਦੇ ਕਰਕੇ ਪੰਜਾਬ 'ਚ ਜ਼ਮੀਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਅੰਮ੍ਰਿਤਸਰ ਦਾ ਮੈਂ ਜ਼ਿਕਰ ਕਰਾਂ, ਦੂਸਰੇ ਪਾਸੇ ਪਠਾਨਕੋਟ, ਅਜਨਾਲਾ ਵਾਲੇ ਪਾਸੇ, ਗੁਰਦਾਸਪੁਰ ਵਾਲੇ ਪਾਸੇ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ। ਕਿਸ ਤਰੀਕੇ ਨਾਲ ਜੋ ਕਿਸਾਨ ਸੀ ਪੁੱਤਾਂ ਵਾਂਗ ਪਾਲੀ ਫਸਲ ਉਹਨਾਂ ਦੀ ਰੁੜ ਗਈ ਸੀ, ਪਰ ਹੁਣ ਵੀ ਵੱਡੇ ਪੱਧਰ ਤੇ 10-10 ਤੋਂ ਲੈ ਕੇ 12-12 ਫੁੱਟ ਜੋ ਹੈ ਰੇਤਾ ਪਿਆ ਹੋਇਆ ਹੈ। ਡੀਸਿਲਟਿੰਗ ਦਾ ਕੰਮ ਉੱਥੇ ਲਗਾਤਾਰ ਜਾਰੀ ਹੈ, ਪਰ ਵੱਡੇ ਪੱਧਰ ਤੇ ਨੁਕਸਾਨ ਕਿਸਾਨਾਂ ਦਾ ਹੋਇਆ। ਹਾਲਾਂਕਿ ਪੰਜਾਬ ਸਰਕਾਰ ਨੇ ਮੁਆਵਜ਼ੇ ਦਾ ਵੀ ਐਲਾਨ ਕੀਤਾ ਹੈ। ਇਨਫੈਕਟ ਕਈ ਥਾਵਾਂ ਤੇ ਜੋ ਚੈੱਕ ਨੇ ਮੁਆਵਜ਼ੇ ਦੇ ਉਹ ਵੰਡ ਵੀ ਦਿੱਤੇ ਗਏ ਨੇ, ਕਿਉਂਕਿ ਸੀਐਮ ਭਗਵੰਤ ਮਾਨ ਨੇ ਖੁਦ ਮੰਤਰੀਆਂ ਦੀ ਡਿਊਟੀ ਲਗਾਈ ਸੀ ਕਿ ਦੀਵਾਲੀ ਤੋਂ ਪਹਿਲਾਂ ਕਈ ਥਾਵਾਂ ਤੇ ਜੋ ਚੈੱਕ ਨੇ ਉਹ ਪ੍ਰਭਾਵਿਤ ਕਿਸਾਨਾਂ ਨੂੰ ਵੰਡੇ ਜਾਣ। ਤੇ ਦਰਿਆਵਾਂ 'ਚ ਕਿਸਾਨਾਂ ਦੀ ਜ਼ਮੀਨ ਕਿੱਥੇ ਕਿੱਥੇ ਕਿੰਨੇ ਕਿੰਨੇ ਏਕੜ ਸਮਾ ਗਈ ਹੈ, ਉਸ ਨੂੰ ਅਸੀਂ ਤੁਹਾਨੂੰ ਵਿਸਥਾਰ ਨਾਲ ਦੱਸਾਂਗੇ। ਅੰਮ੍ਰਿਤਸਰ 'ਚ 1515 ਏਕੜ ਇਹ ਜੋ ਜ਼ਮੀਨ ਹੈ ਇਹ ਦਰਿਆਵਾਂ 'ਚ ਸਮਾ ਗਈ ਹੈ। ਵੱਡੇ ਪੱਧਰ ਤੇ ਕਿਸਾਨਾਂ ਦਾ ਨੁਕਸਾਨ ਹੋਇਆ ਹੈ। ਫਿਰੋਜ਼ਪੁਰ ਦਾ ਜ਼ਿਕਰ ਕਰਾਂ, ਕਿਉਂਕਿ ਵੱਡੇ ਪੱਧਰ ਤੇ ਫਿਰੋਜ਼ਪੁਰ ਦਾ ਜੋ ਇਲਾਕਾ ਸੀ ਉਹ ਵੀ ਪ੍ਰਭਾਵਿਤ ਹੋਇਆ ਸੀ। ਕਈ ਪਿੰਡ ਇਸ ਦੀ ਚਪੇਟ 'ਚ ਆ ਗਏ ਸੀ। 1101 ਏਕੜ ਇੱਥੇ ਜ਼ਮੀਨ ਜੋ ਹੈ ਦਰਿਆਵਾਂ 'ਚ ਸਮਾ ਗਈ ਹੈ। ਗੁਰਦਾਸਪੁਰ ਦਾ ਜ਼ਿਕਰ ਕਰਾਂਗੀ, ਇਹ ਸਭ ਤੋਂ ਵੱਧ ਪ੍ਰਭਾਵਿਤ ਇਲਾਕਾ ਸੀ। ਇੱਥੇ 544 ਏਕੜ ਜੋ ਜ਼ਮੀਨ ਹੈ ਉਹ ਦਰਿਆਵਾਂ 'ਚ ਸਮਾ ਗਈ। ਤੇ ਮੋਹਾਲੀ ਦਾ ਮੈਂ ਜ਼ਿਕਰ ਕਰਾਂਗੀ, ਹਾਲਾਂਕਿ 208 ਏਕੜ ਜੋ ਇਹ ਜ਼ਮੀਨ ਹੈ ਇਹ ਦਰਿਆਵਾਂ 'ਚ ਸਮਾ ਗਈ ਹੈ। ਪਿਛਲੇ ਗ੍ਰਾਫਿਕ ਦਾ ਮੈਂ ਇੱਕ ਵਾਰ ਦੇਖਣਾ ਚਾਹਾਂਗੀ, ਕਿਉਂਕਿ ਫਾਜ਼ਿਲਕਾ 'ਚ 244 ਜੋ ਏਕੜ ਹੈ ਜ਼ਮੀਨ ਕਿਸਾਨਾਂ ਦੀ ਉਹ ਸਮਾ ਗਈ ਦਰਿਆਵਾਂ 'ਚ। ਲੁਧਿਆਣਾ 'ਚ 264 ਏਕੜ ਜੋ ਜ਼ਮੀਨ ਹੈ ਕਿਸਾਨਾਂ ਦੀ ਉਹ ਦਰਿਆਵਾਂ 'ਚ ਸਮਾ ਗਈ। ਲੁਧਿਆਣਾ 'ਚ ਜੇ ਮੈਂ ਜ਼ਿਕਰ ਕਰਾਂ ਤਾਂ 264 ਏਕੜ ਹੈ। ਨਵਾਂ ਸ਼ਹਿਰ 'ਚ 539 ਏਕੜ ਜੋ ਜ਼ਮੀਨ ਹੈ ਉਹ ਦਰਿਆਵਾਂ 'ਚ ਸਮਾ ਗਈ ਹੈ। ਤੇ ਗੁਰਦਾਸਪੁਰ 'ਚ 544, ਨਵਾਂ ਸ਼ਹਿਰ 'ਚ 539 ਏਕੜ ਜੋ ਹੈ ਜ਼ਮੀਨ ਦਰਿਆਵਾਂ 'ਚ ਸਮਾ ਗਈ ਹੈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਜੁੜੇ ਹੋਏ ਨੇ। ਨਪਿੰਦਰ, ਇਹ ਜੋ ਡੇਟਾ ਹੈ ਬਹੁਤ ਹੀ ਹੈਰਾਨ ਕਰ ਦੇਣ ਵਾਲਾ, ਕਿਉਂਕਿ ਇੰਨੇ ਵੱਡੇ ਪੱਧਰ ਤੇ ਕਿਸਾਨਾਂ ਦਾ ਨੁਕਸਾਨ, 5000 ਏਕੜ ਜ਼ਮੀਨ ਦਰਿਆਵਾਂ 'ਚ ਸਮਾ ਗਈ।
ਦੇਖੋ, ਕਿਸਾਨਾਂ ਨੂੰ ਕਈ ਤਰ੍ਹਾਂ ਦਾ ਇਸ ਵਾਰ ਨੁਕਸਾਨ ਹੋਇਆ। ਪਹਿਲਾਂ ਤਾਂ ਦੇਖੋ ਫਸਲ ਦਾ ਨੁਕਸਾਨ ਹੋਇਆ, ਉਹ ਇੱਕ ਵੱਖਰਾ ਵਿਸ਼ਾ। ਦੂਜਾ ਜ਼ਮੀਨਾਂ ਦੇ ਵਿੱਚ ਰੇਤ ਚੜ੍ਹ ਗਈ, ਮਿੱਟੀ ਚੜ੍ਹ ਗਈ, ਉਹ ਇੱਕ ਵੱਖਰਾ ਵਿਸ਼ਾ। ਜਿਹਦੀ ਫਸਲ ਖਰਾਬ ਹੋ ਗਈ, ਥੋੜ੍ਹਾ ਬਹੁਤਾ ਮੁਆਵਜ਼ਾ ਮਿਲਿਆ, ਉਹ ਅਗਲੀ ਵਾਰੀ ਕਿਸਾਨ ਵਿਚਾਰਾ ਪੈਰਾਂ ਸਿਰ ਹੋ ਜਾਏਗਾ। ਜਿਹਦੇ ਖੇਤ ਦੇ ਵਿੱਚ ਰੇਤ ਆ ਗਈ ਜਾਂ ਮਿੱਟੀ ਆ ਗਈ, ਉਹ ਹੌਲੀ ਹੌਲੀ ਕਰਕੇ ਥੋੜ੍ਹਾ ਬਹੁਤਾ ਨੁਕਸਾਨ ਝੱਲ ਕੇ ਫਿਰ ਤੋਂ ਪੈਰਾਂ ਸਿਰ ਖੜਾ ਹੋਣ ਦੀ ਕੋਸ਼ਿਸ਼ ਕਰੇਗਾ। ਪਰ ਉਹ ਕਿਸਾਨ ਜਿਹਦੀ ਜ਼ਮੀਨ ਰਹੀ ਹੀ ਨਹੀਂ, ਭਾਵ ਇਹ ਕਿ ਜਿੱਥੇ ਦਰਿਆ ਵਗਦੇ ਨੇ, ਦਰਿਆਵਾਂ ਨੇ ਕਈ ਥਾਵਾਂ ਤੇ ਆਪਣਾ ਰੁੱਖ ਬਦਲਿਆ। ਲੁਧਿਆਣਾ ਦੇ ਵਿੱਚ ਦਰਿਆ ਨੇ ਆਪਣਾ ਰੁੱਖ ਬਦਲਿਆ। ਤੁਸੀਂ ਪਠਾਨਕੋਟ ਅੰਮ੍ਰਿਤਸਰ ਵਾਲੇ ਪਾਸੇ ਚਲੇ ਜਾਓ, ਉੱਥੇ ਦਰਿਆ ਨੇ ਆਪਣੀ ਦਿਸ਼ਾ ਜਿਹੜੀ ਆ ਥੋੜ੍ਹੀ ਬਹੁਤੀ ਜਿਹੜੀ ਆ ਉਹ ਡਾਇਰੈਕਸ਼ਨ ਚੇਂਜ ਕੀਤੀ ਆ। ਤਾਂ ਜਦੋਂ ਦਰਿਆ ਦਿਸ਼ਾ ਬਦਲਦਾ ਜਾਂ ਜਦੋਂ ਦਰਿਆ ਓਵਰਫਲੋ ਹੋ ਕੇ ਵਗਦਾ ਹੈ, ਤਾਂ ਦਰਿਆ ਦਾ ਪਾਣੀ ਇੰਨਾ ਕੁ ਤੇਜ਼ੀ ਦੇ ਨਾਲ ਵਗਦਾ ਹੈ ਕਿ ਆਸ-ਪਾਸ ਜਿਹੜੇ ਕੰਢਿਆਂ ਦੇ ਨਾਲ ਲੱਗਦੀ ਅਨੇਕਾਂ ਸੈਂਕੜੇ ਏਕੜ ਜ਼ਮੀਨ ਉਹਨੂੰ ਆਪਣੇ ਨਾਲ ਵਹਾ ਕੇ ਲੈ ਜਾਂਦਾ। ਭਾਵ ਇਹ ਕਿ ਜਿੱਥੇ ਜ਼ਮੀਨ ਹੁੰਦੀ ਆ ਉੱਥੋਂ ਦੀ ਦਰਿਆ ਜਦੋਂ ਇੰਨੀ ਤੇਜ਼ੀ ਨਾਲ ਵਗਦਾ ਹੈ ਤਾਂ 40-40 50-50 ਫੁੱਟ ਡੂੰਘਾ ਉੱਥੇ ਦਰਿਆ ਦਾ ਰੂਪ ਧਾਰਨ ਕਰ ਜਾਂਦਾ, ਤੇ ਫਿਰ ਉਸ ਜ਼ਮੀਨ ਨੂੰ ਤਲਾਸ਼ਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ, ਉਸ ਜ਼ਮੀਨ ਦੀ ਭਰਪਾਈ ਕਰਨਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਇਹ ਇੱਕ ਵੱਡਾ ਨੁਕਸਾਨ ਹੈ। ਜਿਹੜੇ ਜ਼ਮੀਨ ਤੁਹਾਡੇ ਯਾਦ ਹੋਣਾ, ਲੁਧਿਆਣਾ ਦਾ ਇੱਕ ਕਿਸਾਨ ਪਿਛਲੇ ਦਿਨਾਂ ਦੇ ਵਿੱਚ ਉਸਦਾ ਹੀ ਚਰਚਾ ਕਾਫੀ ਹੋਈ ਸੀ, 35 ਏਕੜ ਜ਼ਮੀਨ ਦਾ ਮਾਲਕ, ਤੇ 35 ਏਕੜ ਜ਼ਮੀਨ ਜਿਹਦੀ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਹੋਵੇ, ਉਹ ਆਪਦੇ ਆਪ ਦੇ ਵਿੱਚ ਇੱਕ ਚੰਗਾ ਧਨਾਢ ਕਿਸਾਨ ਹੁੰਦਾ। ਤਾਂ ਉਸ ਕਿਸਾਨ ਨੂੰ ਮੈਂ ਸੁਣਦਿਆ ਸੀ, ਤਾਂ ਕਿਸਾਨ ਦੇ ਹਾਲਾਤ ਇਹ ਸੀ ਕਿ ਕਹਿੰਦਾ ਜੀ ਮੈਂ ਕੱਲ੍ਹ ਤੱਕ 35 ਏਕੜ ਦਾ ਮਾਲਕ ਸੀ, ਪਰ ਅੱਜ ਮੇਰੇ ਕੋਲੇ ਇੱਕ ਓਰਾ ਵੀ ਨਹੀਂ ਬਚੀ, ਯਾਨੀ ਇੱਕ ਇੰਚ ਵੀ ਨਹੀਂ ਬਚੀ। ਤਾਂ ਉਹ 35 ਦੀ 35 ਏਕੜ ਜ਼ਮੀਨ ਉਸ ਕਿਸਾਨ ਦੀ ਦਰਿਆ ਨੇ ਆਪਣੇ ਅੰਦਰ ਸਮਾ ਲਈ ਸੀ। ਤਾਂ ਇਹ ਇੱਕ ਵੱਡਾ ਨੁਕਸਾਨ ਹੈ 4000 ਏਕੜ ਦੇ ਕਰੀਬ।
ਹੂੰ
ਪਰ ਦੇਖੋ, ਫਸਲ ਦਾ ਮੁਆਵਜ਼ਾ ਵੀ ਸਰਕਾਰ ਨੇ ਕਿਹਾ ਕਿ ਅਸੀਂ ਦੇ ਰਹੇ ਹਾਂ। ਦੂਜੇ ਪਾਸੇ ਜ਼ਮੀਨਾਂ ਦੇ ਵਿੱਚ ਮਿੱਟੀ ਰੇਤ ਆ, ਉਹਨੂੰ ਚੱਕਣ ਦੇ ਲਈ ਸਰਕਾਰ ਨੇ ਕਿਹਾ ਕਿ ਅਸੀਂ ਕਰ ਰਹੇ ਹਾਂ।
ਹੂੰ
ਪਰ ਜਿਹੜੇ ਕਿਸਾਨ ਦੀ ਜ਼ਮੀਨ ਹੀ ਰੁੜ ਗਈ, ਹੁਣ ਉਸ ਕਿਸਾਨ ਦਾ ਕੀ ਹੋਏਗਾ, ਕਿਵੇਂ ਉਹਦੀ ਗਿਰਦੌਰੀ ਹੋਏਗੀ, ਕਿਵੇਂ ਕੀ? ਕਿਉਂਕਿ ਇੱਕ ਏਕੜ ਜ਼ਮੀਨ ਜੇ ਪੰਜਾਬ ਦੇ ਵਿੱਚ ਮਾੜੀ ਤੋਂ ਮਾੜੀ ਜ਼ਮੀਨ ਦਾ ਵੀ ਆਪਾਂ ਜ਼ਿਕਰ ਕਰੀਏ ਤਾਂ 35, 40, 50 ਲੱਖ ਦੇ ਕਰੀਬ ਜ਼ਮੀਨ ਹੈ। ਉਸ ਤੋਂ ਬਾਅਦ ਕਰੋੜਾਂ ਦੇ ਵਿੱਚ ਰੇਟ ਜਿਹੜਾ ਚਲਾ ਜਾਂਦਾ ਹੈ।
ਹੂੰ
ਪਰ ਦਰਿਆ ਚਲੋ 40, 50 ਏਕੜ 40 ਚਲੋ, ਤਾਂ ਜਿਹੜੇ ਕਿਸਾਨ ਦੀ 35 ਏਕੜ ਜ਼ਮੀਨ ਚਲੀ ਗਈ ਤਾਂ ਤੁਸੀਂ 50 ਨਹੀਂ ਤਾਂ 40 ਲੱਖ ਨੂੰ ਗੁਣਾ ਕਰ ਲਓ ਤੇ ਉਹ ਰਾਸ਼ੀ ਕਿੱਥੇ ਗਈ, ਉਹ ਮੁਆਵਜ਼ਾ ਉਹਨੂੰ ਕੌਣ ਦੇਵੇਗਾ? ਕੀ ਐਸਾ ਪੋਸੀਬਲ ਹੈ ਕੀ ਉਹਨਾਂ ਜ਼ਮੀਨਾਂ ਦੀ ਭਰਪਾਈ ਹੋ ਪਾਏਗੀ?
ਹੂੰ ਹੂੰ
ਦੂਜੀ ਚੀਜ਼, ਜਿਹੜੀ ਜ਼ਮੀਨ ਦਰਿਆ ਨੇ ਜੇ ਡਾਇਰੈਕਸ਼ਨ ਬਦਲੀ ਹੈ, ਮੰਨ ਲਓ ਉਹ ਸੱਜੇ ਪਾਸੇ ਦਰਿਆ ਵਗਦਾ ਸੀ ਪਰ ਉਸ ਦਰਿਆ ਨੇ ਆਪਣਾ ਰਸਤਾ ਖੱਬੇ ਵਾਲੇ ਪਾਸੇ ਕੀਤਾ, ਤਾਂ ਸੱਜੇ ਵਾਲੇ ਪਾਸੇ ਜਿਹੜੀ ਜ਼ਮੀਨ ਦਰਿਆ ਨੇ ਛੱਡੀ ਜਿੱਥੇ ਰੇਤ ਭਰਿਆ, ਕੀ ਉਹ ਜ਼ਮੀਨਾਂ ਕੋਈ ਅਲਾਟ ਕਰਨ ਦੀ ਕੋਸ਼ਿਸ਼ ਹੋਏਗੀ?
ਹੂੰ ਹੂੰ ਹੂੰ
ਕੀ ਐਸੀ ਜ਼ਮੀਨ ਹੈ ਵੀ ਜਾਂ ਨਹੀਂ ਹੈ? ਇਹ ਅਨੇਕਾਂ ਸਵਾਲ ਨੇ। ਪਰ ਪੰਜਾਬ ਦਾ ਕਿਸਾਨ ਬੁਰੀ ਤਰ੍ਹਾਂ ਬਰਬਾਦ ਹੋਇਆ। ਇਹ ਕਈ ਐਸੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਸ਼ਾਇਦ ਹਜੇ ਤਲਾਸ਼ਣੇ ਮੁਸ਼ਕਿਲ ਨੇ। ਅਸੀਂ ਇਸ ਸੰਬੰਧੀ ਸਰਕਾਰ ਨੂੰ ਵੀ ਪੁੱਛਿਆ ਸੀ, ਸਰਕਾਰ ਦੇ ਅਧਿਕਾਰੀਆਂ ਨੂੰ ਪੁੱਛਿਆ ਸੀ, ਮੰਤਰੀਆਂ ਨੂੰ ਪੁੱਛਿਆ ਸੀ, ਪਰ ਹਾਲੇ ਤੱਕ ਇਸ ਚੀਜ਼ ਨੂੰ ਲੈ ਕੇ ਕੋਈ ਵੀ ਹੱਲ ਹੈ ਜਿਹੜਾ ਉਹ ਨਜ਼ਰ ਨਹੀਂ ਆਇਆ।
ਹੂੰ
ਅੱਜ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕੀ ਸਰਕਾਰ ਇਸ 4000 ਏਕੜ ਦੇ ਕਰੀਬ ਜਿਹੜੀ ਜ਼ਮੀਨ ਰੁੜ ਗਈ ਹੈ ਕਿਸਾਨਾਂ ਦੀ, ਕੀ ਇਹਨੂੰ ਲੈ ਕੇ ਕੋਈ ਨਵੀਂ ਪਾਲਿਸੀ, ਕਿਉਂਕਿ ਪਾਲਿਸੀਆਂ ਸਰਕਾਰਾਂ ਨੇ ਬਣਾਉਣੀਆਂ ਹੁੰਦੀਆਂ, ਰਣਨੀਤੀਆਂ।
ਹੂੰ
ਜਦੋਂ 47 ਦੀ ਵੰਡ ਹੋਈ ਸੀ ਤਾਂ ਉਸ ਵੇਲੇ ਜਿਹੜੇ ਕਿਸਾਨ, ਜਿਹੜੇ ਪੰਜਾਬੀ ਪਾਕਿਸਤਾਨ ਛੱਡ ਕੇ ਪੰਜਾਬ ਆਏ ਸੀ, ਇੱਧਰਲੇ ਚੜ੍ਹਦੇ ਪੰਜਾਬ ਜਿੱਥੇ ਆਪਾਂ ਰਹਿੰਦੇ ਹਾਂ ਇੱਥੇ ਆਏ ਸੀ, ਤਾਂ ਉਹਨਾਂ ਨੂੰ ਜ਼ਮੀਨਾਂ ਦੀ ਭਰਪਾਈ ਹੋਈ, ਉੱਧਰਲੀਆਂ ਜ਼ਮੀਨਾਂ ਦੇ ਬਦਲੇ ਇੱਧਰ ਜ਼ਮੀਨਾਂ ਅਲਾਟ ਹੋਈਆਂ। ਤਾਂ ਕੀ ਜਿਹੜੇ ਕਿਸਾਨਾਂ ਦੀ ਜ਼ਮੀਨ ਦਰਿਆਵਾਂ ਨੇ ਆਪਣੇ ਅੰਦਰ ਸਮਾ ਲਈ, ਕੀ ਉਹਨਾਂ ਨੂੰ ਲੈ ਕੇ ਕੋਈ ਦੁਬਾਰਾ ਉਹ 47 ਦੀ ਵੰਡ ਵਰਗੀ ਕੋਈ ਪਾਲਿਸੀ ਆ ਸਕਦੀ ਹੈ?
ਜੀ
ਕੀ ਐਸੀਆਂ ਜ਼ਮੀਨਾਂ ਦੀ ਤਲਾਸ਼ ਕਰਕੇ ਇਹਨਾਂ ਕਿਸਾਨਾਂ ਨੂੰ ਰੋਟੀ ਜੋਗਾ ਕੀਤਾ ਜਾ ਸਕਦਾ? ਕਿਉਂਕਿ ਹਾਲਾਤ ਨਹੀਂ ਤਾਂ ਬਦ ਤੋਂ ਬਦਤਰ ਹੋ ਜਾਣਗੇ। ਇਹ ਬਰਬਾਦੀ ਦਾ ਇੱਕ ਐਸਾ ਦੌਰ ਹੈ ਜਿਹੜਾ ਸ਼ਾਇਦ ਕਈ ਕਈ ਸਾਲ ਬਾਅਦ, 40-40 ਸਾਲ ਬਾਅਦ ਐਸਾ ਬਰਬਾਦੀ ਦਾ ਦੌਰ ਆਉਂਦਾ, ਪਰ ਜਦੋਂ ਆਉਂਦਾ ਤਾਂ ਉਹ ਸਭ ਕੁਝ ਤਬਾਹ ਕਰਕੇ ਚਲਾ ਜਾਂਦਾ। ਜੀ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਹੜ੍ਹਾਂ ਦੇ ਕਰਕੇ ਪੰਜਾਬ 'ਚ ਜ਼ਮੀਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਅਸੀਂ ਤੁਹਾਨੂੰ ਦੱਸ ਵੀ ਰਹੇ ਹਾਂ ਕਿ ਕਿਹੜੇ ਜ਼ਿਲ੍ਹੇ 'ਚ ਕਿੰਨਾ ਕਿੰਨਾ ਨੁਕਸਾਨ ਹੋਇਆ ਹੈ, ਕਿੰਨੀ ਕੁ ਜੋ ਏਕੜ ਜ਼ਮੀਨ ਹੈ ਕਿਸਾਨਾਂ ਦੀ ਦਰਿਆਵਾਂ 'ਚ ਹੀ ਸਮਾ ਗਈ ਹੈ। ਜੇ ਮੈਂ ਜ਼ਿਕਰ ਕਰਾਂ ਤੇ ਅੰਮ੍ਰਿਤਸਰ 'ਚ ਸਭ ਤੋਂ ਵੱਧ ਜ਼ਮੀਨ 1515 ਏਕੜ ਦਰਿਆਵਾਂ 'ਚ ਸਮਾ ਗਈ, ਫਿਰੋਜ਼ਪੁਰ 'ਚ 1101 ਏਕੜ, ਗੁਰਦਾਸਪੁਰ 'ਚ 544 ਏਕੜ, ਨਵਾਂਸ਼ਹਿਰ 'ਚ 539 ਏਕੜ, ਲੁਧਿਆਣਾ 'ਚ 264 ਏਕੜ, ਫਾਜ਼ਿਲਕਾ 'ਚ 244 ਏਕੜ, ਮੋਹਾਲੀ 'ਚ 208 ਏਕੜ। ਤਕਰੀਬਨ 5000 ਇਹੋ ਜਿਹੀ ਜ਼ਮੀਨ ਹੈ ਕਿਸਾਨਾਂ ਦੀ ਜੋ ਕਿ ਦਰਿਆਵਾਂ 'ਚ ਸਮਾ ਗਈ ਹੈ। ਦੇਖਣਾ ਹੋਏਗਾ ਕਿ ਸਰਕਾਰ ਦੇ ਵੱਲੋਂ ਕੀ ਕੁਝ ਕਦਮ ਚੁੱਕੇ ਜਾਂਦੇ ਨੇ, ਕਿਉਂਕਿ ਇੱਕ ਵੱਡਾ ਚੈਲੰਜ, ਇੱਕ ਵੱਡੀ ਚੁਣੌਤੀ ਜ਼ਾਹਰ ਜਿਹੀ ਗੱਲ ਹੈ ਕਿ ਪ੍ਰਸ਼ਾਸਨ ਦੇ ਲਈ ਵੀ ਰਹੀ ਹੋਏਗੀ ਆਉਣ ਵਾਲੇ ਦਿਨਾਂ 'ਚ ਕਿ ਇਹਨਾਂ ਕਿਸਾਨਾਂ ਦੀ ਭਰਪਾਈ ਆਉਣ ਵਾਲੇ ਦਿਨਾਂ 'ਚ ਕਿਸ ਤਰੀਕੇ ਦੇ ਨਾਲ ਕੀਤੀ ਜਾਣੀ ਚਾਹੀਦੀ ਹੈ। ਹੁਣ ਗੱਲ ਕਰਾਂਗੇ ਮੰਡੀਆਂ ਦੇ ਰਿਐਲਿਟੀ ਚੈੱਕ ਦੀ, ਕਿਉਂਕਿ ਪੰਜਾਬ 'ਚ ਝੋਨੇ ਦੀ ਸਰਕਾਰੀ ਖਰੀਦ ਲਗਾਤਾਰ ਜਾਰੀ ਹੈ। ਇਨਫੈਕਟ 16 ਸਤੰਬਰ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਸੀ ਤੇ ਹੁਣ ਤੱਕ 63.49 ਲੱਖ ਮੀਟ੍ਰਿਕ ਟਨ ਝੋਨੇ ਦੀ ਆਮਦ ਮੰਡੀਆਂ 'ਚ ਹੋ ਚੁੱਕੀ ਹੈ। 61.01 ਲੱਖ ਮੀਟ੍ਰਿਕ ਟਨ ਫਸਲ ਖਰੀਦੀ ਜਾ ਚੁੱਕੀ ਹੈ। ਸਰਕਾਰ ਦੇ ਵੱਲੋਂ 13,073.07 ਕਰੋੜ ਰੁਪਏ ਦਾ ਭੁਗਤਾਨ ਵੀ ਕੀਤਾ ਗਿਆ ਤੇ ਹੁਣ ਤੱਕ 91.80% ਦੀ ਝੋਨੇ ਦੀ ਲਿਫਟਿੰਗ ਕੀਤੀ ਜਾ ਚੁੱਕੀ ਹੈ। ਤੇ ਮੰਡੀਆਂ ਦਾ ਅਸੀਂ ਰਿਐਲਿਟੀ ਚੈੱਕ ਕਰਾਂਗੇ ਕਿ ਕੀ ਕੁਝ ਮੰਡੀਆਂ ਦੇ ਹਾਲਾਤ ਨੇ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਵਾਰ-ਵਾਰ ਕੀਤਾ ਗਿਆ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਮੰਡੀਆਂ 'ਚ ਪੁਖਤਾ ਇੰਤਜ਼ਾਮਾਤ ਨੇ, ਚਾਹੇ ਉਹ ਮਜ਼ਦੂਰ ਹੋਣ, ਕਿਸਾਨ ਹੋਣ, ਚਾਹੇ ਉਹ ਆੜ੍ਹਤੀ ਹੋਣ। ਤੇ ਹੁਣ ਤੱਕ ਮੰਡੀਆਂ 'ਚ ਝੋਨੇ ਦੀ ਆਮਦ ਦਾ ਮੈਂ ਜ਼ਿਕਰ ਕਰਾਂ ਤੇ 63.49 ਲੱਖ ਮੀਟ੍ਰਿਕ ਟਨ ਝੋਨੇ ਦੀ ਆਮਦ ਮੰਡੀਆਂ 'ਚ ਹੋ ਚੁੱਕੀ ਹੈ।
ਖਰੀਦ ਦਾ ਮੈਂ ਜ਼ਿਕਰ ਕਰਾਂ ਤੇ 61.01 ਲੱਖ ਮੀਟ੍ਰਿਕ ਟਨ ਖਰੀਦ ਹੋ ਚੁੱਕੀ ਹੈ, ਲਿਫਟਿੰਗ ਹੋ ਚੁੱਕੀ ਹੈ। ਤੇ ਲਿਫਟਿੰਗ ਦਾ ਜ਼ਿਕਰ ਕਰਾਂ ਤੇ 91.80% ਜੋ ਹੈ ਲਿਫਟਿੰਗ ਝੋਨੇ ਦੀ ਹੋ ਚੁੱਕੀ ਹੈ। ਪਰ ਹੁਣੇ ਵੀ ਮੰਡੀਆਂ 'ਚ ਝੋਨੇ ਦੇ ਵੱਡੇ ਵੱਡੇ ਅੰਬਾਰ ਲੱਗੇ ਹੋਏ ਨੇ। ਹਾਲਾਂਕਿ ਕਈ ਥਾਵਾਂ ਤੇ ਕਿਸਾਨ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਨਮੀ ਦੀ ਪ੍ਰੋਬਲਮ ਆ ਰਹੀ ਹੈ, ਹਿਊਮਿਡਿਟੀ ਦੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਇਸ ਵਾਰ ਵੱਡੇ ਪੱਧਰ ਤੇ ਮੀਂਹ ਵੀ ਪਏ ਨੇ, ਜਿਸ ਕਰਕੇ ਕਿਸਾਨਾਂ ਨੂੰ ਵੱਡੇ ਪੱਧਰ ਤੇ ਨੁਕਸਾਨ ਤੇ ਹੋਇਆ ਹੀ ਹੈ। ਪਰ ਦੂਸਰੇ ਪਾਸੇ ਜੋ ਮੈਂ ਝੋਨੇ ਦਾ ਜ਼ਿਕਰ ਕਰਾਂ ਤਾਂ ਉਸ 'ਚ ਨਮੀ ਦੇ ਨਾਲ ਜੋ ਉਸਦਾ ਦਾਣਾ ਹੈ, ਕਈ ਥਾਵਾਂ ਤੇ ਉਹ ਖਰਾਬ ਵੀ ਹੋਇਆ ਹੈ, ਜਿਸ ਕਰਕੇ ਝਾੜ 'ਚ ਵੀ ਕਮੀ ਜੋ ਹੈ ਉਹ ਦਰਜ ਕੀਤੀ ਗਈ ਹੈ। ਤੇ ਆਮਦ 63.49 ਲੱਖ ਮੀਟ੍ਰਿਕ ਟਨ, ਖਰੀਦ 61.01 ਲੱਖ ਮੀਟ੍ਰਿਕ ਟਨ। ਤੇ ਮੈਂ ਭੁਗਤਾਨ ਦਾ ਜ਼ਿਕਰ ਕਰਾਂ ਕਿ ਕਿੰਨਾ ਕੁ ਭੁਗਤਾਨ ਕਿਸਾਨਾਂ ਦੇ ਖਾਤਿਆਂ 'ਚ ਜਾ ਚੁੱਕਿਆ ਹੈ, ਸਰਕਾਰ ਦੇ ਵੱਲੋਂ ਕੀਤਾ ਜਾ ਚੁੱਕਿਆ ਹੈ। 13,073.07 ਜੋ ਹੈ ਉਹ ਪੂਰਾ ਅਦਾਇਗੀ ਕੀਤੀ ਜਾ ਚੁੱਕੀ ਹੈ। ਤੇ ਵੱਖ-ਵੱਖ ਅਸੀਂ ਮੰਡੀਆਂ ਦਾ ਜ਼ਿਕਰ ਕਰਾਂਗੇ ਕਿ ਕਿੰਨਾ ਮੰਡੀਆਂ 'ਚ ਕੀ ਕੁਝ ਦੇ ਹਾਲਾਤ ਨੇ। ਗੁਰਦੀਪ ਸਿੰਘ ਮੇਰੇ ਨਾਲ ਮੇਰੇ ਸਹਿਯੋਗੀ ਦਾਣਾ ਮੰਡੀ ਖੰਨਾ ਤੋਂ ਜੁੜਨਗੇ, ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ। ਤੇ ਬਠਿੰਡਾ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਸੂਰਜਪਾਨ ਵੀ ਜੁੜਨਗੇ। ਸਭ ਤੋਂ ਪਹਿਲਾਂ ਮੈਂ ਰੁਖ ਕਰਾਂਗੀ ਗੁਰਦੀਪ ਦਾ। ਗੁਰਦੀਪ, ਇਸ ਟਾਈਮ ਅਸੀਂ ਤੁਹਾਡੇ ਪਿੱਛੇ ਦੇਖ ਪਾ ਰਹੇ ਹਾਂ ਝੋਨੇ ਦੇ ਲੰਬੇ ਲੰਬੇ ਅੰਬਾਰ ਲੱਗੇ ਹੋਏ ਨੇ। ਕੀ ਕੁਝ ਇੱਥੇ ਦੇ ਹਾਲਾਤ ਨੇ? ਕਿ ਕਿਸਾਨ, ਮਜ਼ਦੂਰ, ਆੜ੍ਹਤੀ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਇੰਤਜ਼ਾਮਾਂ ਤੋਂ ਖੁਸ਼ ਨੇ? ਲਿਫਟਿੰਗ ਦਾ ਪ੍ਰੋਸੈਸ ਇੱਥੇ ਕਿਸ ਤਰੀਕੇ ਨਾਲ ਚੱਲ ਰਿਹਾ ਹੈ?
ਜੀ ਬਿਲਕੁਲ, ਤੁਹਾਨੂੰ ਦੱਸਣਾ ਚਾਹਾਂਗਾ ਕਿ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਹੈ ਖੰਨਾ, ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਜੇਕਰ ਫਸਲ ਦੀ ਇਸ ਵਾਰ ਗੱਲ ਕੀਤੀ ਜਾਵੇ ਕਿ ਇਸ ਵਾਰ ਫਸਲ ਦੀ ਜਿਹੜੀ ਆਮਦ ਹੈ ਉਹ ਹੋ ਰਹੀ ਹੈ, ਪਰ ਆਰਾਮ ਨਾਲ ਹੋ ਰਹੀ ਹੈ, ਕਿਉਂਕਿ ਇਸ ਦੀ ਵੱਡੀ ਜਿਹੜੀ ਮਾਰ ਪਈ ਹੈ ਫਸਲ ਦੇ ਉੱਤੇ, ਉਹ ਮੌਸਮ ਦੀ ਮਾਰ ਪਈ ਹੈ। ਝਾੜ ਵੀ ਘੱਟ ਹੈ ਔਰ ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਮੰਡੀ ਦੇ ਵਿੱਚ ਜਿਹੜੀ ਫਸਲ ਹੈ ਇਸ ਵਾਰ ਪਿਛਲੀ ਵਾਰ ਨਾਲੋਂ ਘੱਟ ਆਏਗੀ। ਤੁਸੀਂ ਦੇਖ ਸਕਦੇ ਹੋ ਫਸਲ ਦੀ ਕੁਆਲਿਟੀ ਜਿਹੜੀ ਅੱਗੇ ਬਰਾਊਨ ਕਲਰ ਦੀ ਹੁੰਦੀ ਸੀ, ਤੇ ਇਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਰੰਗ ਇਸ ਵਾਰ ਦੇਖਣ ਨੂੰ ਮਿਲ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਦੇ ਮੌਸਮ ਦੀ, ਜਿਵੇਂ ਹੁਣ ਕਾਲਾ ਦਾਣਾ ਵਿੱਚ ਨਜ਼ਰ ਆ ਰਿਹਾ ਹੈ, ਰਤਰੰਗ ਨਜ਼ਰ ਆ ਰਿਹਾ, ਇਹ ਜਿਹੜੀ ਮੌਸਮ ਦੀ ਮਾਰ ਪਈ ਹੈ ਔਰ ਇਸ ਦੇ ਕਾਰਨ ਝਾੜ ਵੀ ਬਹੁਤ ਘਟਿਆ ਹੈ। ਮੋਇਸਚਰ ਕਰਕੇ ਫਸਲ ਜਿਹੜੀ ਹੈ ਮੰਡੀ ਦੇ ਵਿੱਚ ਸਲੋ ਆ ਰਹੀ ਹੈ, ਕਿਉਂਕਿ ਮੰਡੀ ਦੇ ਵਿੱਚ ਜਿਹੜੀ 17% ਜਿਹੜੀ ਫਸਲ ਹੈ, ਜਿਹਦੀ ਨਮੀ ਹੈ, ਉਹੀ ਫਸਲ ਖਰੀਦੀ ਜਾਂਦੀ ਹੈ ਔਰ ਕਿਸਾਨਾਂ ਨੂੰ ਵੀ ਇਹੀ ਅਪੀਲ ਕੀਤੀ ਜਾਂਦੀ ਹੈ ਵੀ ਫਸਲ ਸੁਕਾ ਕੇ ਲੈ ਕੇ ਆਓ, ਔਰ ਮੰਡੀ ਦੇ ਵਿੱਚ 17% ਜਿਹੜੀ ਨਮੀ ਵਾਲੀ ਝੋਨੇ ਨੂੰ ਹੀ ਖਰੀਦ ਕੀਤੀ ਜਾਂਦੀ ਹੈ। ਮੰਡੀ ਦੇ ਵਿੱਚ ਕਿਸਾਨਾਂ ਨੂੰ ਕਿਸ ਤਰੀਕੇ ਦੀਆਂ ਮੁਸ਼ਕਲਾਂ ਆ ਰਹੀਆਂ ਨੇ, ਉਹ ਜਾਣਨ ਲਈ ਕਿਸਾਨ ਇੱਥੇ ਮੌਜੂਦ ਨੇ। ਕਿਸਾਨਾਂ ਨੂੰ ਆਪਾਂ ਪੁੱਛ ਲੈਂਦੇ ਹਾਂ ਵੀ ਕਿਸ ਤਰੀਕੇ ਦਾ ਸੀਜ਼ਨ ਚੱਲ ਰਿਹਾ ਤੇ ਕੀ ਕੀ ਉਹਨਾਂ ਨੂੰ ਦਿੱਕਤਾਂ ਆ ਰਹੀਆਂ ਨੇ। ਹਾਂ, ਕਿਆ ਨਾਮ ਹੈ ਜੀ ਤੁਹਾਡਾ?
ਸੁਖਵਿੰਦਰ ਸਿੰਘ।
ਕਿਹੜੇ ਪਿੰਡ ਤੋਂ ਆਏ?
ਘੁੰਗਰਾਲੀ।
ਤੇ ਕਿੱਦਾਂ ਦੀ ਫਸਲ ਹੈ ਇਸ ਵਾਰ?
ਫਸਲ ਤਾਂ ਵਧੀਆ ਸੀਗੀ, ਮੀਂਹਾਂ ਨੇ ਖਰਾਬ ਕਰਤੀ, ਬਿਮਾਰੀਆਂ ਲਾਤੀਆਂ, ਝਾੜ ਘਟ ਗਿਆ ਬਹੁਤ।
ਕਿੰਨਾ ਕੁ ਨੁਕਸਾਨ ਹੈ ਜੀ?
10 ਕੁਇੰਟਲ ਦਾ ਕਿੱਲੇ ਦਾ ਝਾੜ ਘੱਟ ਆ।
ਤੇ ਤੁਸੀਂ ਆਪਣੀ ਜ਼ਮੀਨ ਤੇ ਖੇਤੀ ਕਰਦੇ ਹੋ ਜਾਂ ਜ਼ਬਤੀ ਦੇ?
ਹਾਂ, ਅਸੀਂ ਵੀ ਕਰਦੇ ਹਾਂ, ਅਸੀਂ ਠੇਕੇ ਤੇ ਲੈ ਕੇ ਵੀ ਕਰਦੇ ਹਾਂ।
ਤੇ ਜਿਨ੍ਹਾਂ ਨੇ ਠੇਕੇ ਤੇ ਜ਼ਮੀਨਾਂ ਲਿੱਤੀਆਂ, ਕੀ ਉਹਨਾਂ ਨੂੰ ਪੂਰਾ ਪੈ ਜਾਏਗਾ ਇਸ ਵਾਰ?
ਨਹੀਂ ਨਹੀਂ, ਪੂਰਾ ਨਹੀਂ ਪੈ ਸਕਦਾ, ਬਹੁਤ ਘਾਟਾ ਪਊ।
ਠੇਕਾ ਕਿੰਨੇ ਕੁ ਰੁਪਏ ਕਿੱਲੇ ਹੈ?
ਠੇਕਾ 70,000 ਨੂੰ ਪਹੁੰਚਿਆ ਫਿਰ ਤਾਂ। 65-70 ਹਜ਼ਾਰ ਨੂੰ ਪਹੁੰਚਿਆ, ਮਤਲਬ ਗਾਹਾਂ ਨੂੰ ਤਾਂ ਉਦੋਂ ਵੀ ਵੱਧ ਮੰਗਦੇ ਨੇ ਅੱਗੇ, ਪਤਾ ਨਹੀਂ ਕੀ।
ਇਹ ਬਰਸਾਤ ਕਰਕੇ ਫਸਲ ਖਰਾਬ ਹੋ ਗਈ ਜਾਂ ਕੋਈ ਬਿਮਾਰੀ ਪੈ ਗਈ ਫਸਲ?
ਫਸਲ ਤਾਂ ਬਿਮਾਰੀ ਗਏ ਮੀਂਹ ਕਰਕੇ ਹੀ ਪਈ ਆ, ਨਹੀਂ ਤਾਂ ਪਹਿਲਾਂ ਤਾਂ ਵਧੀਆ ਸੀ। ਹਾਂਜੀ।
ਕਿਹੜੀਆਂ ਬਿਮਾਰੀਆਂ?
ਬਿਮਾਰੀ ਆ, ਇੱਕ ਤਾਂ ਹਲਦੀ ਰੋਗ ਪੈ ਗਿਆ, ਬਾਕੀ ਹੋਰ ਇਹ ਤੇ ਸਪਰੇਅ ਨਹੀਂ ਕਰਨੀ ਲੱਗਿਆ ਲੋਟ, ਮੀਂਹ ਪਈ ਗਏ ਨੇ ਰੋਜ਼, ਮੀਂਹ ਹਟਿਆ ਹੀ ਨਹੀਂ।
ਤੇ ਕਿਸਾਨਾਂ ਨੂੰ ਕਿੰਨਾ ਕੁ ਨੁਕਸਾਨ ਝੱਲਣਾ ਪਿਆ?
ਕਿਸਾਨਾਂ ਨੂੰ ਤਾਂ ਇੱਕ ਹੱਥ ਪੱਲੇ ਕੁਛ ਨਹੀਂ ਪੈਣਾ, ਇਹ ਜ਼ਿਮੀਦਾਰ ਤਾਂ ਹੱਥ ਤੇ ਆ, ਫੜ ਮੋੜ ਝੂਠ ਬੋਲਣ ਦਾ ਤਾਂ ਕੋਈ ਕਹਿੰਦਾ ਕਹਿੰਦੇ ਹੀ ਨਹੀਂ, ਪਰ ਪਤਾ ਲੱਗੂ ਜਦ ਰਿਜ਼ਲਟ ਗਾਂਹ ਮਿਲੂ, ਜਦ ਕਰਜ਼ਾ ਉਤਰਨਾ ਨਹੀਂ।
ਤੇ ਖੰਨਾ ਮੰਡੀ ਦੇ ਵਿੱਚ ਆਏ ਹੋ, ਪ੍ਰਸ਼ਾਸਨ ਵੱਲੋਂ ਕਿਹੋ ਜਿਹੇ ਪ੍ਰਬੰਧ ਕੀਤੇ ਗਏ?
ਹੈ ਜੀ।
ਪ੍ਰਬੰਧ ਕਿਹੋ ਜਿਹੇ ਨੇ ਖੰਨਾ ਮੰਡੀ ਦੇ ਵਿੱਚ ਕਿਸਾਨਾਂ ਲਈ?
ਪ੍ਰਬੰਧ ਤਾਂ ਚੱਲ ਠੀਕ ਹੈ ਆ, ਜਿਵੇਂ ਫਸਲ ਵਿਕਦੀ ਆ ਉਹ ਮਿਲੀ ਜਾਂਦੀ ਹੈ। ਹਾਂਜੀ।
ਜਿਵੇਂ ਹੁਣ ਤਰੇਲ ਵੀ ਪੈਣੀ ਸ਼ੁਰੂ ਹੋ ਗਈ ਹੈ, ਜਿਹੜੀ ਫਸਲ ਹੁਣ ਵੱਢਦੇ ਆ ਉਹ 'ਚ ਨਮੀ ਕਿੰਨੀ ਕੁ ਆ ਰਹੀ ਹੈ?
ਹੁਣ ਤਾਂ ਪੱਕ ਗਈਆਂ ਜੀਰੀਆਂ ਨਵੀਂ, ਜਦ ਤੇਲ ਤਾਂ ਵੱਢਦੇ ਨਹੀਂ ਅਸੀਂ, 10-11 ਵਜੇ ਵੱਢਣ ਲੱਗਦੇ ਆ, 6 ਵਜੇ ਮਸ਼ੀਨ ਰੋਕ ਦਿੰਦੇ ਆ। ਤੇਲ ਹੀ ਨਹੀਂ ਵੱਢ ਹੁੰਦੀ, ਤੇਲ ਵਾਲੀ ਤਾਂ ਵਿਕਦੀ ਉਹ ਨਹੀਂ, ਵੱਢੂ ਦਾ ਤਾਂ ਜੇ ਵਿਕੂ।
ਤੇ ਜਿਵੇਂ ਕਹਿ ਰਹੇ ਵੀ 17 ਮੋਇਸਚਰ ਵਾਲੀ ਫਸਲ ਹੀ ਚੱਕੀ ਜਾਊਗੀ, ਖਰੀਦੀ ਜਾਊਗੀ, ਤੁਸੀਂ ਕੀ ਸਮਝਦੇ ਹੋ?
ਹਾਂ, ਸਾਡਾ 17-18 ਹੀ ਹੁੰਦਾ, ਚੱਲ ਤੋਲਦੇ ਨੇ, ਨਹੀਂ ਤਾਂ ਫੋਲ ਦਿੰਦੇ ਆ ਦਿਹਾੜੀ, ਇਹ ਸੁਕਾਈ ਪੈ ਜਾਂਦੀ ਆ ਤੇ ਖਰਚਾ ਪੈ ਜਾਂਦਾ।
ਹੋਰ ਵੀ ਕਿਸਾਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕਿਆ ਨਾਮ ਹੈ ਜੀ ਤੁਹਾਡਾ?
ਰਣਜੋਤ ਸਿੰਘ।
ਕਿਹੜੇ ਪਿੰਡ ਤੋਂ ਆਏ?
ਕੰਗਰਾਲੀ ਤੋਂ।
ਤੇ ਕਿਹੋ ਜਿਹੇ ਹਾਲਾਤ ਨੇ ਮੰਡੀ ਦੇ ਵਿੱਚ?
ਮੰਡੀ ਮੈਂ ਤਾਂ ਅੱਜ ਪਹਿਲੇ ਦਿਨ ਆਇਆ, ਮੇਰਾ ਤਾਂ ਬੇਟਾ ਹੀ ਆਉਂਦਾ ਹੁੰਦਾ। ਬਾਕੀ ਅੱਜ ਮੇਰੀ ਡਿਊਟੀ ਲੱਗ ਗਈ ਵੀ ਉਹ ਆਲੂ ਵਾਲੀ ਜ਼ਮੀਨ ਤਿਆਰ ਕਰ। ਰਾਤ ਦੇਖਣ ਨੂੰ ਤਾਂ ਠੀਕ ਲੱਗਦੇ ਨੇ ਵੀ ਤੁਲੀ ਜਾਂਦੀਆਂ ਨੇ ਟਾਈਮ ਨਾਲ, ਜਿਹੜੀ ਵੀ ਸੁੱਕੀ ਜੀਰੀ ਹੈ, ਜਿਹੜੀ ਹੁਣ ਗਿੱਲੀ ਜ਼ਿਆਦਾ ਲਿਆਵਾਂਗੇ ਵੱਢ ਕੇ ਉਹਦਾ ਨੁਕਸਾਨ ਹੋਣਾ ਹੀ ਹੈ, ਸਾਡਾ ਵੀ ਹੁੰਦਾ, ਕਿਉਂ ਮਾਲ ਨੇ ਖਰਾਬ ਵੀ ਹੋਣਾ ਜਾਂ ਫੋਲਣੀ ਹੈ ਨਾ।
ਤੇ ਇਸ ਵਾਰ ਜਿਹੜੀ ਝਾੜ ਕਹਿੰਦੇ ਘੱਟ ਨਿਕਲਿਆ ਹੈ, ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂਜੀ। ਨੁਕਸਾਨ ਤਾਂ ਇੰਨਾ ਹੀ ਹੈ ਜੀ, 10-12 ਕੁਇੰਟਲ ਥਾਈਂ ਜਾਂਦਾ। ਹੁਣ ਆਹ 6 ਕਿੱਲਿਆਂ ਦੀ ਜੀਰੀ ਆ, ਦੇਖ ਲਓ ਕਿੰਨੀ ਕੁ ਹੋਊਗੀ ਆਹ।
ਤੇ ਕਿੰਨੀ ਕੁ ਮਾਰ ਪੈ ਰਹੀ ਹੈ ਕਿਸਾਨ ਤੇ?
ਕਿਸਾਨਾਂ ਨੂੰ ਮਾਰ ਤਾਂ ਪੂਰੀ ਪਈ ਆ ਜੀ। ਇਹ ਦੇਖੋ, ਜੇ ਕਣਕ ਝਾੜ ਦਿੰਦੀ ਆ ਜਾਂ ਸਾਡੀ ਆਲੂ ਦਾ ਫਸਲ ਹੈ, ਉਹਦਾ ਰੇਟ ਸਾਨੂੰ ਮਿਲਦਾ ਤਾਂ ਮਾੜਾ ਮੋਟਾ ਜੱਟ ਤੁਰਦਾ ਫਿਰਦਾ ਰਹਿ ਜੂ, ਨਹੀਂ ਤਾਂ ਖਤਮ ਵਾਲਾ ਹੀ ਕੰਮ।
ਤੇ ਜਿਹੜੇ ਜ਼ਬਤੀ ਤੇ ਜ਼ਮੀਨਾਂ ਲੈ ਕੇ ਖੇਤੀ ਕਰਦੇ ਆ, ਉਹ ਕਿਸਾਨ ਕਿੱਦਾਂ ਸਰਵਾਈਵ ਕਰੂਗਾ?
ਜੀ ਗੁਰਦੀਪ।
ਤੇ ਹੁਣ ਕਰੇ ਕੀ ਜੀ? ਹੁਣ ਮੁੰਡਾ ਖੇਤੀ ਵਾਲਾ, ਥੋੜ੍ਹੀ ਜ਼ਮੀਨ ਵਾਲਾ, ਅਗਲਾ ਕਹਿੰਦਾ 4 ਕਿੱਲੇ ਨਾਲ ਵਾਹ ਲਓ, ਕੰਮ ਤਾਂ ਕਰਨਾ ਹੀ ਹੈ।
ਇਸ ਕਰਕੇ ਹੈ, ਠੇਕੇ ਵਾਲਾ ਕਹਿੰਦਾ ਮੈਨੂੰ ਦੇ ਦਿਓ ਕਮਾ ਕੇ, ਤੁਸੀਂ ਖਾਲੀ ਹੋ ਕੇ ਚਲੇ ਜਾਓ ਘਰ। ਹੁਣ ਕਣਕ ਦਾ ਰੇਟ ਹਲੇ ਗਾਹਾਂ ਦਿੱਤਾ, ਠੇਕੇ ਵਾਲੇ ਹੁਣੇ ਛਾਲਾਂ ਮਾਰਨ ਲੱਗ ਗਏ, ਕਹਿੰਦੇ ਵੀ ਕਣਕ ਦਾ ਰੇਟ ਵਧਾਤਾ ਤੁਸੀਂ ਤਾਂ। ਹਲੇ ਕਣਕ ਦਾ ਉਦੋਂ ਬੀਜਣੀ ਆ, ਫਿਰ ਉਹ ਦੇਖਣੀ ਆ ਫਸਲ ਕੀ ਆਉਣੀ ਆ।
ਜੇ ਇਹੀ ਹਾਲਾਤ ਰਹੇ, ਕਿਸਾਨ ਖੇਤੀ ਕਰੂਗਾ ਕੋਈ?
ਖੇਤੀਆਂ ਛੱਡਣਗੇ ਜੀ ਵਿੱਚ, ਛੋਟਾ ਜ਼ਿਮੀਂਦਾਰ ਤਾਂ ਖਤਮ ਹੈ। ਜਿਹਦੇ ਹੁਣ ਸਾਮੇ ਬਣੇ ਨੇ ਉਹ ਮਾੜਾ ਮੋਟਾ ਕਰੂਗਾ, ਕਿਉਂ ਵੀ ਚੱਲ ਹੁਣ ਸਾਧਨ ਬਣੇ ਨੇ ਬਈ ਇਹ ਖੜੇ ਕੀ ਕਰਨਗੇ, ਵੇਚਾਂਗੇ ਤੇ ਇਹਦਾ ਦੇਣਾ ਕੁਛ ਨਹੀਂ ਕਿਸੇ ਨੇ। ਆਹ ਹਾਲਾਤ ਹੈ ਜੀ ਜ਼ਿਮੀਂਦਾਰ ਦਾ।
ਜੀ ਗੁਰਦੀਪ।
ਤਾਂ ਤੁਸੀਂ ਸੁਣਿਆ ਵੀ ਕਿਸਾਨਾਂ ਨੂੰ ਇਸ ਵਾਰ ਕਾਫੀ ਮਾਰ ਝੱਲਣੀ ਪਈ ਹੈ ਮੌਸਮ ਕਰਕੇ।
ਹੂੰ ਹੂੰ
ਕਿਸਾਨਾਂ ਦੀ ਫਸਲ ਇੱਧਰ ਵੀ ਖਰਾਬ ਹੋਈ ਹੈ। ਜਿੱਥੇ ਹੜ੍ਹ ਦੇ ਮਾਰ ਰਹੀ ਹੈ, ਉੱਥੇ ਦੀ ਪੂਰੀ ਫਸਲ ਖਰਾਬ ਹੋ ਚੁੱਕੀ ਹੈ, ਪਰ ਬਰਸਾਤ ਨੇ ਜਿਹੜੀ ਫਸਲ ਤੇ ਇੱਥੇ ਵੀ ਮਾਰ ਮਾਰੀ ਹੈ, ਉਹ ਵੀ ਬਹੁਤ ਵੱਡੀ ਹੈ, ਕਿਉਂਕਿ ਲੋਕਾਂ ਨੇ ਠੇਕੇ ਤੇ ਜ਼ਮੀਨਾਂ ਲੈ ਕੇ ਖੇਤੀ ਕੀਤੀ ਹੈ।
ਹੂੰ ਹੂੰ
ਕਿਸਾਨਾਂ ਨੇ ਕੋਈ 5 ਕਿੱਲਿਆਂ ਦੀ ਖੇਤੀ ਕਰਦਾ ਤਾਂ ਉਹਨੇ 4 ਕਿੱਲੇ ਜ਼ਬਤੀ ਤੇ ਲਏ ਹੋਏ ਨੇ, ਤੇ ਹਾਲਾਤ ਇਸ ਵਾਰ ਇਹ ਨੇ ਕਿ ਠੇਕਾ ਦੇਣ ਦੇ ਕਾਬਿਲ ਵੀ ਕਈ ਕਿਸਾਨ ਨਹੀਂ ਰਹੇ।
ਹੂੰ ਜੀ ਜੀ ਹੂੰ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਗੁਰਦੀਪ ਸਾਨੂੰ ਤਸਵੀਰਾਂ ਖੰਨਾ ਮੰਡੀ ਦੀ ਦਿਖਾਉਣ ਦੇ ਲਈ।
ਛੋਟੇ ਕਿਸਾਨ ਨੂੰ ਬਹੁਤ ਜ਼ਿਆਦਾ ਮਾਰ ਪਈ ਹੈ। ਜੀ ਸਰ।
ਤਸਵੀਰਾਂ ਤੁਸੀਂ ਅੱਗੇ ਸਾਨੂੰ ਵਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ ਸੂਰਜ ਪਾਂਦਾ, ਜੋ ਕਿ ਬਠਿੰਡਾ ਦੀ ਅਨਾਜ ਮੰਡੀ ਤੋਂ ਸਾਡੇ ਨਾਲ ਜੁੜੇ ਹੋਏ ਨੇ। ਸੂਰਜ, ਬਠਿੰਡਾ ਅਨਾਜ ਮੰਡੀ ਦੇ ਕੀ ਕੁਝ ਹਾਲਾਤ ਨੇ? ਮਜ਼ਦੂਰ ਕੀ ਕਹਿ ਰਹੇ ਨੇ, ਕਿਸਾਨ ਕੀ ਕਹਿ ਰਹੇ ਨੇ, ਆੜ੍ਹਤੀ ਕੀ ਕਹਿ ਰਹੇ ਨੇ? ਕੀ ਸੈਟੀਸਫਾਈਡ ਨੇ ਜੋ ਪ੍ਰਸ਼ਾਸਨ ਦੇ ਵੱਲੋਂ ਕੀਤੇ ਇੰਤਜ਼ਾਮ ਨੇ ਇੱਥੇ? ਲਿਫਟਿੰਗ ਪ੍ਰੋਪਰ ਹੋ ਰਹੀ ਹੈ ਇੱਥੇ?
ਬਿਲਕੁਲ, News18 ਮੰਡੀਆਂ ਦਾ ਰਿਐਲਿਟੀ ਚੈੱਕ ਕਰਦਾ ਹੈ ਤੇ ਦੇਖਦੇ ਆ ਕਿ ਮੰਡੀ ਦੇ ਵਿੱਚ ਪ੍ਰਬੰਧ ਕਿਸ ਤਰ੍ਹਾਂ ਦੇ ਨੇ, ਕਿ ਮੰਡੀ ਦੇ ਵਿੱਚ ਸਭ ਕੁਝ ਆਲ is well ਹੈ ਜਾਂ ਕਿਤੇ ਨਾ ਕਿਤੇ ਕਿਸਾਨ ਪਰੇਸ਼ਾਨ ਨੇ। ਪਹਿਲਾਂ ਸਾਹਮਣੇ ਫਰੰਟ ਤੇ ਨਜ਼ਰ ਮਾਰ ਲਓ ਕਿ ਫਰੰਟ ਤੇ ਤੁਹਾਨੂੰ ਮੁੱਖ ਯਾਰਡ ਦੇ ਬਾਹਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਬੋਰਡ ਲੱਗਿਆ ਨਜ਼ਰ ਆਏਗਾ। ਬੋਰਡ ਦੇ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ ਖੁਸ਼ਹਾਲ ਕਿਸਾਨ। ਕੀ ਵਾਕਿਆ ਕਿਸਾਨ ਖੁਸ਼ਹਾਲ ਹੈ? ਕਿ ਮੰਡੀਆਂ ਦੇ ਵਿੱਚ ਉਸ ਤਰ੍ਹਾਂ ਦੇ ਪ੍ਰਬੰਧ ਹੈਗੇ ਨੇ ਜਾਂ ਸਿਰਫ ਦਾਅਵੇ ਕੀਤੇ ਗਏ ਨੇ? ਜ਼ਮੀਨ ਦੇ ਉੱਪਰ ਅਸੀਂ ਔਰ ਦੇਖ ਰਹੇ ਹਾਂ ਕਿ ਪ੍ਰਬੰਧ ਕਿਸ ਤਰ੍ਹਾਂ ਦੇ ਨੇ। ਸਾਹਮਣੇ ਨਜ਼ਰ ਮਾਰੋ, ਐਂਟਰਸ ਗੇਟ ਹੈ ਇਹ ਇਸ ਮੰਡੀ ਦਾ ਔਰ ਇਸ ਮੰਡੀ ਦੇ ਬਾਹਰ ਦੋ ਕਾਊਂਟਰ ਲੱਗੇ ਹੋਏ ਨੇ। ਪਹਿਲੇ ਕਾਊਂਟਰ ਤੇ ਲਿਖਿਆ ਹੈ ਕਿ ਇੱਥੇ ਨਮੀ ਚੈੱਕ ਕੀਤੀ ਜਾਂਦੀ ਹੈ ਵੱਲੋਂ ਮਾਰਕੀਟ ਕਮੇਟੀ ਬਠਿੰਡਾ, ਤੇ ਇਸ ਦੇ ਨਾਲ ਇੱਕ ਕਾਊਂਟਰ ਲੱਗਿਆ ਗਿਆ ਮਾਰਕੀਟ ਕਮੇਟੀ ਮੁੱਢਲੀ ਸਹਾਇਤਾ ਫਸਟ ਏਡ। ਕਹਿਣ ਦਾ ਮਤਲਬ ਜੇ ਕਿਸੇ ਨੂੰ ਕੋਈ ਦਿੱਕਤ ਆ ਜੇ, ਕੋਈ ਸਿਰ ਦੁਖਦੇ ਦੀ ਗੋਲੀ ਲੈਣੀ ਹੈ ਤਾਂ ਫਸਟ ਏਡ ਤੁਹਾਨੂੰ ਇਸ ਜਗ੍ਹਾ ਤੇ ਮਿਲੇਗੀ। ਤੁਸੀਂ ਦੋਨੇ ਕਾਊਂਟਰਾਂ ਤੇ ਦੇਖੋ ਕਿ ਇੱਕ ਕਾਊਂਟਰ ਬਿਲਕੁਲ ਖਾਲੀ ਹੈ, ਦੂਸਰੇ ਤੇ ਬਾਈ ਜੀ ਬੈਠੇ ਨਜ਼ਰ ਆ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਆ ਤੁਹਾਡਾ ਤੇ ਤੁਹਾਡੀ ਡਿਊਟੀ ਹੈ ਜਾਂ ਜ਼ਿਮੀਂਦਾਰੋਂ ਤੁਸੀਂ ਫਸਲ ਲੈ ਕੇ ਆਏ ਹੋ?
ਮੈਂ ਤਾਂ ਬਾਈ ਜ਼ਿਮੀਂਦਾਰ ਆ, ਫਸਲ ਲੈ ਕੇ ਆਇਆ।
ਅੱਛਾ, ਕੀ ਮਾਹੌਲ ਕੀ ਹੈ ਮੰਡੀ ਦਾ, ਪ੍ਰਬੰਧ ਕਿਹੋ ਜਿਹੇ ਨੇ ਬਾਈ ਪਹਿਲਾਂ ਤਾਂ?
ਮੈਂ ਤਾਂ ਯਾਰ ਹੁਣੀ ਆਇਆ ਵੀਰੇ। ਮੈਨੂੰ ਪ੍ਰਬੰਧ ਤਾਂ ਵਧੀਆ, ਇੱਥੇ ਮੁੰਡੇ ਤੁਰੇ ਫਿਰਦੇ ਆ।
ਆਹ ਦੋ ਕਾਊਂਟਰ ਲਾਤੇ ਵੇਖਣ ਵਾਸਤੇ, ਨਾ ਤਾਂ ਮੋਸਟਰ ਚੈੱਕ ਕਰਨ ਵਾਲਾ ਨਜ਼ਰ ਆ ਰਿਹਾ ਤੇ ਨਾ ਇਧਰਲੇ ਪਾਸੇ ਫਸਟ ਏਡ ਵਾਲਾ ਆ ਰਿਹਾ।
ਹੁਣੀ ਗਿਆ ਵੀਰੇ, ਲਿਖਣ ਗਿਆ ਢੇਰੀਆਂ ਉਹ।
ਹੁਣੇ ਗਿਆ। ਤੁਸੀਂ ਵੀ ਇੱਥੇ ਖੜੇ ਸੀ ਉਦੋਂ ਤੁਹਾਡੇ ਸਾਹਮਣੇ।
ਹੂੰ ਦੇਖੋ, ਫਿਲਹਾਲ ਇਹ ਖਾਲੀ ਨੇ, ਪਰ ਬਾਈ ਕਹਿ ਰਹੇ ਹੈ ਕਿ ਹੁਣੇ ਗਿਆ ਹੈਗਾ। ਪਰ ਤੁਸੀਂ ਦੇਖੋ ਕਿ ਫਾਰਮੈਲਿਟੀ ਤੌਰ ਤੇ ਲਿਖ ਛੱਡਿਆ ਹੈ ਕਿ ਇੱਥੇ ਨਮੀ ਚੈੱਕ ਕੀਤੀ ਜਾਂਦੀ ਹੈ। ਦੂਸਰੇ ਪਾਸੇ ਆਹ ਦੇਖੋ, ਇਸ ਪਾਸੇ ਨਜ਼ਰ ਮਾਰੋ ਕਿ ਇਹ ਨੌਜਵਾਨ ਹੈ ਜਿਹੜਾ ਟਰਾਲੀ ਲੈ ਕੇ ਆਇਆ ਹੈ। ਇਹਦਾ ਹੱਕ ਬਣਦਾ ਸੀ ਇਸ ਜਗ੍ਹਾ ਦੇ ਉੱਪਰ ਐਂਟਰਸ ਤੇ ਆ ਕੇ ਇਸ ਨੂੰ ਰੋਕਦਾ ਤੇ ਟਰਾਲੀ ਦਾ ਮੋਇਸਚਰ ਹੈ ਜਿਹੜਾ ਉਹ ਚੈੱਕ ਕਰਨਾ ਸੀ। ਆਪਾਂ ਗੱਲਬਾਤ ਵੀ ਕਰਦੇ ਹਾਂ। ਬਾਈ, ਕਿਹੜੀ ਜਗ੍ਹਾ ਤੋਂ ਆਏ ਹੋ? ਜੱਸੀ ਬੋਲ ਤੋਂ।
ਹਾਂਜੀ, 10 ਕਿੱਲੇ ਜੀ।
ਕਿੰਨਾ ਵੇਚੇ ਝੋਨਾ ਇਸ ਵਾਰ? ਅੱਛਾ, ਕੀ ਲੱਗ ਰਿਹਾ ਮੰਡੀਆਂ 'ਚ ਪ੍ਰਬੰਧ? ਪਹਿਲਾਂ ਵੇ ਪਹਿਲੇ ਦਿਨ ਆਏ ਹੋ?
ਮੈਂ ਤਾਂ ਪਹਿਲਾਂ ਆਇਆ ਵੀ ਆਈ ਢੇਰੀ।
ਆ ਚੈੱਕ ਨਵੀਂ ਚੈੱਕ ਕਰਨ ਨਜ਼ਰ ਨਹੀਂ ਆ ਰਿਹਾ ਇੱਥੇ ਕੋਈ, ਕਿਤੇ ਨਵੀਂ ਚੈੱਕ ਕਰਦੇ ਸੀ?
ਪਤਾ ਨਹੀਂ, ਪਹਿਲਾਂ ਟਰਾਲੀਆਂ ਲਈਆਂ ਹੋਈਆਂ ਜੀ, ਪਹਿਲਾਂ ਟਰਾਲੀਆਂ ਲਈਆਂ।
ਚੈੱਕ ਚੁੱਕ ਕਰਦੇ, ਨਵੀਂ ਚੈੱਕ ਕਰਦੇ ਹੈਗੇ?
ਮੈਂ ਤਾਂ ਪਹਿਲਾਂ ਗੇੜਾ ਲੈ ਕੇ ਆਈ, ਪਹਿਲਾਂ ਹੋਰ ਟਰਾਲੀਆਂ ਆਈਆਂ ਸੀਗੀਆਂ ਜੀ।
ਦੇਖੋ, ਸਾਡਾ ਦੱਸਣ ਦਾ ਮਕਸਦ ਇਹੀ ਹੈ ਕਿ ਜਿਸ ਜਗ੍ਹਾ ਤੇ ਮੈਂ ਖੜਾ ਹੈ ਇੱਥੇ ਕਿਸਾਨ ਪਹੁੰਚਦਾ ਹੈ, ਟਰਾਲੀ ਲੈ ਕੇ ਆਉਂਦਾ ਹੈ ਔਰ ਇਸ ਜਗ੍ਹਾ ਤੇ ਜ਼ਿੰਮੇਵਾਰੀ ਬਣਦੀ ਹੈ ਕਿ ਪਹਿਲਾਂ ਜਿਹੜਾ ਸਟਾਰਟਿੰਗ ਦੇ ਵਿੱਚ ਇਸ ਕਾਊਂਟਰ ਤੇ ਆ ਕੇ ਨਮੀ ਚੈੱਕ ਕਰੇ। ਨਮੀ ਜ਼ਿਆਦਾ ਹੁੰਦੀ ਹੈ ਤਾਂ ਕਿਹਾ ਜਾਂਦਾ ਕਿ ਇਹਨੂੰ ਸੁਕਾਓ। ਆਪਾਂ ਅੱਗੇ ਤੋਂ ਵੀ ਦਿਖਾਉਣੇ ਆ ਕਿ ਅੱਗੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ, ਅੱਗੇ ਕਿਸ ਤਰ੍ਹਾਂ ਦੀ ਤਸਵੀਰ ਹੈ ਇਸ ਬਠਿੰਡਾ ਦੀ ਮੰਡੀ ਦੀ। ਅੱਗੇ ਦਾਅਵੇ ਨੇ ਜਿਹੜੇ ਉਹ ਕੀਤੇ ਗਏ ਨੇ ਮਾਰਕੀਟ ਕਮੇਟੀ ਵੱਲੋਂ, ਉਹ ਕੋਸ਼ਿਸ਼ ਕਰਦੇ ਆ ਕਿ ਅੱਗੇ ਵੀ ਦਾਅਵੇ ਦਿਖਾਉਣ ਦੀ ਕੋਸ਼ਿਸ਼ ਕਰੀਏ ਕਿ ਆਖਰ ਅੱਗੇ ਜਿਹੜੇ ਪ੍ਰੋਮਿਸ ਕੀਤੇ ਨੇ ਕਿਸ ਤਰ੍ਹਾਂ ਦੇ ਨੇ। ਗੱਲ ਕਿਸਾਨਾਂ ਨਾਲ ਵੀ ਕਰਾਂਗੇ, ਕਿਸਾਨਾਂ ਦੀ ਗੱਲਬਾਤ ਵੀ ਤੁਹਾਨੂੰ ਸੁਣਾਵਾਂਗੇ ਕਿ ਕਿਸਾਨ ਕਿਵੇਂ ਦੇਖਦੇ ਨੇ। ਇਸ ਪਾਸੇ ਵੇਖੋ, ਆਹ ਝੋਨਾ ਮੇਰੇ ਖਿਆਲ 'ਚ ਵਿਕ ਚੁੱਕਿਆ ਹੈਗਾ ਔਰ ਬਕਾਇਦਾ ਸਟਿਚਿੰਗ ਆ ਜਿਹੜੀ ਬੋਰੀਆਂ ਦੀ ਹੋ ਚੁੱਕੀ ਆ ਔਰ ਉਮੀਦ ਇਹੀ ਜਤਾਈ ਜਾ ਰਹੀ ਹੈ ਕਿ ਇਹ ਜਿਹੜਾ ਫੜ ਹੈ ਇਹ ਸਾਰਾ ਖਾਲੀ ਹੋ ਜਾਊਗਾ। ਪਰ ਕਿਤੇ ਨਾ ਕਿਤੇ ਦਿੱਕਤਾਂ ਇਹੀ ਆ ਰਹੀਆਂ ਨੇ ਕਿ ਮੰਡੀਆਂ 'ਚ ਵੇਖੋ, ਚਾਰ ਚੁਫੇਰੇ ਤੁਹਾਨੂੰ ਨਜ਼ਰ ਮਾਰੋ ਕਿ ਜਮਾਵੜਾ ਲੱਗਿਆ ਨਜ਼ਰ ਆ ਰਿਹਾ ਹੈ। ਦਿੱਕਤਾਂ ਇਹੀ ਆ ਰਹੀਆਂ ਨੇ ਕਿ ਮੰਡੀਆਂ ਦੇ ਵਿੱਚ ਜਗ੍ਹਾ ਘਟ ਗਈ ਹੈ, ਲਿਫਟਿੰਗ ਦੀ ਦਿੱਕਤ ਜ਼ਰੂਰ ਹੈ। ਆ ਬਜ਼ੁਰਗ ਬੈਠੇ ਨੇ, ਆਪਾਂ ਗੱਲਬਾਤ ਇਹਨਾਂ ਨਾਲ ਵੀ ਕਰਦੇ ਹਾਂ ਤੇ ਕਿੰਨੇ ਕਿੰਨੇ ਦਿਨਾਂ ਤੋਂ ਬੈਠੇ ਨੇ ਔਰ ਪ੍ਰਬੰਧ ਕਿਸ ਤਰ੍ਹਾਂ ਦੇ ਨੇ ਮੰਡੀ ਦੇ ਵਿੱਚ। ਬਾਪੂ ਜੀ, ਕੀ ਹਾਲ ਚਾਲ ਨੇ? ਠੀਕ ਹੋ? ਕਿੰਨੇ ਕੁ ਦਿਨ ਹੋ ਗਏ ਮੰਡੀ 'ਚ ਆਇਆਂ ਨੂੰ?
ਅੱਛਾ, ਹੁਣ ਤੁਮ ਬਾਹਰ ਨੂੰ ਨਹੀਂ ਇਹ ਬੋਲਣਾ।
ਕਿੰਨੇ ਕਿੰਨੇ ਦਿਨ ਕਿੰਨੇ ਹੋ ਗਏ ਫਸਲ ਲੈ ਕੇ ਆਇਆਂ ਨੂੰ?
ਆ ਹੈ ਬੰਦੇ ਤੋਂ
ਕਿੰਨੇ ਦਿਨ ਹੋ ਗਏ ਬਾਪੂ ਫਸਲ ਲੈ ਕੇ ਦਿਨ ਕਿੰਨੇ ਹੋ ਗਏ ਆਇਆਂ ਨੂੰ?
ਨਹੀਂ, ਬੋਲਣਾ ਨਹੀਂ ਆਉਂਦਾ। ਪਰਸੋਂ ਆਏ ਸਾਹਿਬ।
ਸਾਡਾ 2-3 ਦਿਨ ਹੋਇਆ ਆਇਆ।
ਪਰਸੋਂ ਆਏ ਹੋ। ਕਿਵੇਂ ਪ੍ਰਬੰਧ ਕਿਵੇਂ ਨੇ ਮੰਡੀ ਦੇ ਵਿੱਚ?
ਹੈ, ਮੰਡੀ ਵਿੱਚ ਠੀਕ ਹੈ, ਪ੍ਰਬੰਧ ਵਧੀਆ ਹੈ, ਬਹੁਤ ਵਧੀਆ।
ਪ੍ਰਬੰਧ ਕਿਵੇਂ ਮੰਡੀ ਦੇ ਵਿੱਚ? ਹਾਂ, ਝੋਨਾ ਗਿੱਲਾ ਗੁੱਲਾ ਕਿੰਨਾ ਕੁ ਹੈ, ਚੈੱਕ ਚੁੱਕ ਕਰਦੇ ਹੈਗੇ?
ਚੈੱਕ ਕਰਦੇ ਆ ਜੀ, ਜਿਹੜਾ ਗਿੱਲਾ ਨਹੀਂ ਭਰਦੇ ਗੇ।
ਹਾਂ, ਕਿੰਨੇ ਦਿਨ ਲੱਗ ਜਾਂਦੇ ਆ ਜੇ ਅੱਜ ਫਸਲ ਲੈ ਕੇ ਆਉਂਦੇ ਹੋ, ਕਿੰਨੇ ਦਿਨਾਂ 'ਚ ਵਿਹਲੇ ਹੋ ਜਾਓਗੇ ਘਰੇ?
ਬਸ 2-4 ਦਿਨ ਵਿਹਲੇ ਕਰ ਦਿੰਦੇ ਜੀ।
ਚਲੋ ਚੰਗੀ ਖਬਰ ਹੈ, ਕਹਿੰਦੇ ਆ ਕਿ 2-4 ਦਿਨਾਂ 'ਚ ਵਿਹਲੇ ਹੋ ਜਾਂਦੇ ਆ। ਇਹ ਬਜ਼ੁਰਗ ਨੇ, ਇਹ ਤਾਂ ਸੰਗ ਕੇ ਬੋਲੇ ਹੀ ਨਹੀਂ ਜਾਂਦੇ। ਹੋਰ ਗੱਲਾਂ ਵੀ ਲੋਕਾਂ ਨਾਲ ਕਰਦੇ ਆ। ਬਾਈ ਜੀ, ਕੀ ਹਾਲ ਚਾਲ ਨੇ? ਕਿੰਨੇ ਕੁ ਦਿਨ ਹੋ ਗਏ ਮੰਡੀ 'ਚ ਬੈਠਿਆਂ ਨੂੰ? ਕਿੰਨੇ ਦਿਨ ਹੋ ਗਏ?
4-5 ਦਿਨ ਹੀ ਹੋਇਆ ਤੁਹਾਨੂੰ ਤਾਂ
4-5 ਦਿਨ ਹੋ ਗਏ। ਕੀ ਕਹਿੰਦੇ ਨੇ, ਚੈੱਕ ਚੁੱਕ ਕਰਦੇ ਨੇ, ਨਮੀ ਜ਼ਿਆਦੇ, ਕੀ ਕਹਿੰਦੇ ਆ?
ਚੈੱਕ ਕਰੇ ਤੋਂ ਹੀ ਚੱਕਦੇ ਆ।
ਠੀਕ ਹੈ।
ਹਾਂ, ਜਦੋਂ ਮੁਸ਼ਕਲ ਸਹੀ ਆ ਜਾਣਾ।
ਕੀ ਲੱਗਦਾ ਹੈ ਨੁਕਸਾਨ ਜਿਹੜੀ ਬਾਰਿਸ਼ ਪਈ ਸੀ ਪਿਛਲੇ ਦਿਨਾਂ 'ਚ, ਕਿੰਨਾ ਨੁਕਸਾਨ ਹੋ ਗਿਆ ਜ਼ਿਮੀਂਦਾਰ ਦਾ ਬਾਈ ਉਹਦੇ ਨਾਲ?
ਨੁਕਸਾਨ ਤਾਂ ਬਹੁਤ ਹੀ ਹੋ ਗਿਆ।
10-15 ਮਣ ਕਿੱਲੇ ਕਾ ਉੱਡ ਗਿਆ।
ਕਿੱਲੇ ਦਾ।
ਹਾਂ, ਨੁਕਸਾਨ।
ਲੱਗਦਾ ਵੀ ਉਹੀ ਦੇਰੀ ਮੰਡੀ ਦੇ ਵਿੱਚ ਹੈਗੀ ਹੈ ਵੀ ਗਿੱਲਾ ਝੋਨਾ ਹੈ, ਗਿੱਲਾ ਚੱਕਦੇ ਨਹੀਂ, ਤਾਂਹੀਓ ਖੱਜਲ ਖਰਾਬ ਹੋ ਰਹੇ ਹੋ ਜਾਂ ਹੋਰ ਕਾਰਨ ਹੈ ਕੋਈ?
ਨਹੀਂ, ਮੰਡੀ 'ਚੋਂ ਝੋਨਾ ਤਾਂ ਚੱਕੀ ਜਾਂਦੇ ਐਤਕੀ। ਗੱਲ ਕਰ ਜਦੋਂ ਹੁਣ ਜੇ ਗਿੱਲਾ ਹੋਊਗਾ ਤਾਂ ਫਿਰ ਦਿੱਕਤ ਦੇ ਹਿਸਾਬ ਨਾਲ ਹੀ ਚੱਕਣਗੇ।
ਬਿਲਕੁਲ ਕਹਿ ਰਹੇ ਆ ਕਿ ਝੋਨਾ ਚੱਕ ਰਹੇ ਆ, ਚੰਗੀ ਖਬਰ ਇਹ ਹੈ। ਦੋ ਲੋਕਾਂ ਨਾਲ ਗੱਲ ਕੀਤੀ ਹੈ, ਕਹਿੰਦੇ ਝੋਨਾ ਚੱਕਿਆ ਜਾ ਰਿਹਾ ਔਰ ਅੱਗੇ ਵੀ ਕੁਝ ਲੋਕ ਬੈਠੇ ਨੇ। ਆਪਾਂ ਕੋਸ਼ਿਸ਼ ਕਰਦੇ ਕਿ ਰਿਐਲਿਟੀ ਚੈੱਕ ਹੋ ਸਕੇ ਕਿ ਆਖਰ ਪ੍ਰਬੰਧ ਕੀ ਨੇ ਜਾਂ ਹਾਲਾਤ ਕਿਸ ਤਰ੍ਹਾਂ ਦੇ ਨੇ, ਕਿਉਂਕਿ ਨਿਊਜ਼ 18 ਹਮੇਸ਼ਾ ਤੋਂ ਗਰਾਊਂਡ ਜ਼ੀਰੋ ਤੇ ਜਾ ਕੇ ਕੋਸ਼ਿਸ਼ ਕਰਦਾ ਹੈ ਕਿ ਪ੍ਰਬੰਧ ਮੰਡੀਆਂ 'ਚ ਕਿਵੇਂ ਨੇ। ਆਪਾਂ ਇੱਧਰ ਬਾਈ ਜੀ ਹੋਰੇ ਬੈਠੇ ਨੇ, ਗੱਲ ਕਰਦੇ। ਬਾਈ ਜੀ, ਕੀ ਹਾਲ ਚਾਲ ਨੇ? ਕਿਹੜਾ ਪਿੰਡ ਆ ਬਾਈ ਤੁਹਾਡਾ?
ਬਠਿੰਡਾ ਹੀ ਆ ਬਾਈ।
ਅੱਛਾ, ਕੀ ਮਾਹੌਲ ਹੈ ਮੰਡੀ 'ਚ? ਕਿੰਨੇ ਦਿਨ ਹੋ ਗਏ ਤੁਹਾਨੂੰ ਆਏ ਨੂੰ ਔਰ ਕਿੰਨੇ ਦਿਨਾਂ ਝੋਨਾ ਚੱਕਿਆ ਜਾਂਦਾ?
ਨਹੀਂ ਬਾਈ, ਦਿਨ ਦਾ ਕੋਈ ਬਾਹਲੇ ਨਹੀਂ ਹੋਏ, ਗੱਲ ਕਰ ਵੀ ਬਾਰੀ ਆਉਂਦੀ ਹੈ ਨਾ, ਬਾਰੀ ਦੇ ਸਾਰਾ ਹੁੰਦਾ। ਜਿਵੇਂ ਇੱਥੇ ਸਾਡੀ ਦੁਕਾਨ ਦੇ ਘਰ ਬਾਹਲੇ ਹੈ, ਫਿਰ ਬਾਰੀ ਨਾਲ ਬਾਰੀ ਆਊਗੀ।
ਠੀਕ ਹੈ। ਅੱਛਾ, ਮੋਇਸਚਰ ਦੀ ਦਿੱਕਤ ਆ ਰਹੀ ਹੈ ਕਿਤੇ ਨਾ ਕਿਤੇ, ਜਿਹੜੀ ਪਿਛਲੇ ਦਿਨਾਂ 'ਚ ਬਾਰਿਸ਼ ਹੋਈ ਸੀ, ਉਹ ਦਿੱਕਤ ਹੈਗੀ ਕਿ ਨਹੀਂ?
ਨਹੀਂ ਨਹੀਂ, ਉਹ ਕੋਈ ਦਿੱਕਤ ਨਹੀਂ, ਸਭ ਠੀਕ ਹੈ, ਚੱਲੀ ਜਾਂਦਾ।
ਛੋਟੇ ਵੀਰ, ਕਿਵੇਂ ਹੋ?
ਵਧੀਆ ਜੀ।
ਕੀ ਲੱਗ ਰਿਹਾ ਮੰਡੀਆਂ 'ਚ ਹਾਲਾਤ ਕੀ ਹੈ?
ਹੁਣ ਠੀਕ ਹੈ ਵੀਰੇ, ਬਾਰੀ ਨਾਲ ਟਾਈਮ ਮਿਲਦਾ ਹੈਗਾ। ਮਤਲਬ ਹੁਣ ਜਿਵੇਂ ਸਾਡੇ ਮੂਹਰੇ 5-6 ਨੇ, ਉਹ ਪਹਿਲਾਂ ਉਹਨਾਂ ਦੀ ਵਾਰੀ ਆਊ, ਫਿਰ ਸਾਡਾ।
ਵੀ ਆਪਾਂ ਕਹਿੰਦੇ ਜਗ੍ਹਾ ਦੀ ਥੋੜੀ ਜਿਹੀ ਕਮੀ ਹੈ, ਜੇ ਜਗ੍ਹਾ ਹੋਰ ਹੋਵੇ ਤਾਂ ਆਰਾਮ ਨਾਲ ਸਿੱਟ ਲਈਏ।
ਹਾਂ, ਜਗ੍ਹਾ ਦੀ ਤਾਂ ਕਮੀ ਹੈਗੀ ਹੈ ਜੀ, ਮਤਲਬ ਹਜੇ
ਜਗ੍ਹਾ ਵੀ ਜਿਵੇਂ ਹੁਣ ਅੱਜ ਟਰੱਕ ਲੱਗ ਗਏ ਨਾ, ਖੁੱਲਾ ਹੋ ਜੂਗਾ ਕੰਮ।
ਨਜ਼ਾਰਾ ਜਾਂਦਾ। ਐਤਕੀ ਬਾਰਦਾਨਾ ਇੱਕ ਚੱਕੀ ਵੀ ਨਾਲ ਦੀ ਨਾਲ ਹੀ ਜਾਂਦੇ।
ਚੱਕਿਆ ਨਹੀਂ ਗਿਆ ਨਾ, ਛੁੱਟੀਆਂ ਛੱਟੀਆਂ ਆ ਗਈਆਂ ਦੀਵਾਲੀ ਕਰਕੇ, ਉਦੋਂ ਰੁਕ ਗਿਆ 2 ਦਿਨ।
ਅੱਛਾ, ਮੋਇਸਚਰ ਦਾ ਬਾਈ ਜੀ ਫਰਕ ਪਿਆ ਹੈ, ਜਿਹੜਾ ਬਾਰਿਸ਼ ਪਿਛਲੇ ਦਿਨਾਂ 'ਚ ਹੋਈ ਹੈ ਉਹਦੇ ਨਾਲ ਨਮੀ ਵਧੀਆ ਝੋਨੇ 'ਚ?
ਨਹੀਂ ਨਹੀਂ, ਕੋਈ ਫਰਕ ਨਹੀਂ ਪਿਆ। ਉਹ 1-2 ਦਿਨ ਸੀਗਾ, ਹੁਣ ਕਿੱਥੇ।
ਰਾਏ ਆਪਦੀ ਆਪਦੀ ਕਿਸਾਨਾਂ ਦੀ ਕਹਿ ਰਹੇ ਆ ਕਿ ਇਸ ਵਾਰ ਮੰਡੀ 'ਚ ਪ੍ਰਬੰਧ ਨੇ ਜਿਹੜੇ ਠੀਕ ਨੇ। ਹਾਲਾਂਕਿ ਚੰਗੀ ਗੱਲ ਹੈ ਕਿ ਕਿਸਾਨ ਸੈਟੀਸਫਾਈਡ ਹੋਣਾ ਚਾਹੀਦਾ, ਕਿਸਾਨ ਜਿਹੜੀਆਂ ਸਹੂਲਤਾਂ ਨੇ ਉਹਨਾਂ ਤੋਂ ਸੈਟੀਸਫਾਈਡ ਹੋਣਾ ਚਾਹੀਦਾ ਹੈ ਕਿ ਠੀਕ ਨੇ।
ਜੀ
ਇਸ ਪਾਸੇ ਨਜ਼ਰ ਮਾਰ ਲਓ, ਕੋਸ਼ਿਸ਼ ਇਹੀ ਹੈ ਕਿ 1 to 1 ਕਿਸਾਨਾਂ ਦੇ ਨਾਲ ਗੱਲ ਹੋ ਸਕੇ। ਅਸੀਂ ਆਪਦੇ ਕੋਲੋਂ ਨਾ ਕਹਿ ਦਈਏ ਕਿ ਮੰਡੀ 'ਚ ਪ੍ਰਬੰਧ ਚੰਗੇ ਨੇ ਜਾਂ ਮੰਡੀ 'ਚ ਪ੍ਰਬੰਧ ਮਾੜੇ ਨੇ।
ਜੀ
ਅਸੀਂ ਪੰਜ ਛੇ ਕਿਸਾਨਾਂ ਨਾਲ ਗੱਲ ਕੀਤੀ ਹੈ ਔਰ ਕਿਸਾਨ ਜ਼ਿਆਦਾਤਰ ਇਹੀ ਕਹਿ ਰਹੇ ਕਿ ਹਾਂ, ਦਿੱਕਤ ਹਲਕੀ ਮੋਇਸਚਰ ਦੀ ਸੀਗੀ, ਕਿਉਂਕਿ ਪਹਿਲਾਂ ਸ਼ੁਰੂ 'ਚ ਜਦੋਂ ਬਾਰਿਸ਼ ਆਈ ਸੀ ਤਾਂ ਮੋਇਸਚਰ ਵੱਧ ਜਾਂਦਾ ਹੈ। ਸਰਕਾਰ ਕਹਿੰਦੀ ਹੈ 17 ਮੋਇਸਚਰ ਲੈਣਾ, ਤਾਂ ਕਰਕੇ ਮੰਡੀਆਂ 'ਚ ਥੋੜਾ ਜਿਹਾ ਜਮਾਵੜਾ ਜ਼ਰੂਰ ਲੱਗਿਆ ਨਜ਼ਰ ਆ ਰਿਹਾ। ਪਰ 6 ਤੋਂ 5 ਕਿਸਾਨਾਂ ਦੇ ਨਾਲ ਗੱਲ ਕੀਤੀ ਹੈ, ਪੰਜਾਂ 'ਚੋਂ ਜ਼ਿਆਦਾ ਇਹੀ ਕਹਿ ਰਹੇ ਕਿ ਠੀਕ ਹੈ, 2-4 ਦਿਨ ਲੱਗ ਤਾਂ ਰਹੇ ਹੈ ਪਰ ਵਿਹਲੇ ਹੋ ਰਹੇ ਆ, ਲਿਫਟਿੰਗ ਹੋ ਜੇ।
ਜੀ ਸੂਰਜ।
ਔਰ ਇੱਕ ਦਿੱਕਤ ਜ਼ਰੂਰ ਸਾਹਮਣੇ ਆ ਰਹੀ ਹੈ ਕਿ ਸਪੇਸ ਹੈ ਜਿਹੜੀ ਮੰਡੀਆਂ ਦੇ ਵਿੱਚ ਉਹ ਹੋਰ ਬਣ ਜੇ, ਤਾਂ ਜੋ ਜ਼ਿਮੀਂਦਾਰ ਟਾਈਮ ਸਿਰ ਫਸਲ ਸਿੱਟ ਸਕੇ ਤੇ ਟਾਈਮ ਸਿਰ ਪੈਸੇ ਮਿਲ ਕੇ ਘਰਾਂ ਨੂੰ ਜਾ ਸਕੇ। ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸੂਰਜ, ਸਾਨੂੰ ਤਸਵੀਰਾਂ ਦਿਖਾਉਣ ਦੇ ਲਈ, ਜਾਣਕਾਰੀ ਦੇਣ ਦੇ ਲਈ। ਤੇ ਇਨ ਟੋਟੈਲਿਟੀ ਜੇ ਗੱਲ ਕੀਤੀ ਜਾਏ, ਕਿਤੇ ਨਾ ਕਿਤੇ ਜੋ ਕਿਸਾਨ ਨੇ ਉਹ ਜੋ ਵੀ ਪ੍ਰਬੰਧ ਕੀਤੇ ਗਏ ਨੇ ਮੰਡੀਆਂ 'ਚ, ਉਹਨਾਂ ਤੋਂ ਸੈਟੀਸਫਾਈਡ ਇਸ ਵਾਰ ਨਜ਼ਰ ਆ ਰਹੇ ਨੇ।